ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਬਾਰੇ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਬਚਪਨ ਦੇ ਵਿੱਚ ਕੀ ਕੀ ਕਰਿਆ ਕਰਦੇ ਸਨ ਤੇ ਕਿਵੇਂ ਪਾਤਸ਼ਾਹ ਨੇ ਇੱਕ ਕੋਹੜੀ ਦਾ ਕੋਹੜ ਦਾ ਰੋਗ ਕੱਟ ਸੁੱਟਿਆ ਸੀ ਜੋ ਬੜੇ ਚਿਰਾਂ ਤੋਂ ਦੁਖੀ ਸੀ। ਫਿਰ ਪਾਤਸ਼ਾਹ ਇੱਕ ਮਾਈ ਦੇ ਚਰਖਾ ਨਾ ਕੱਤਣ ਤੇ ਉਸਦੀਆਂ ਪੂਣੀਆਂ ਤੇ ਛੱਲੀਆਂ ਕਿਉਂ ਖਿਲਾਰ ਆਇਆ ਕਰਦਾ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਦੇ ਵਿੱਚ ਜਿਹੜਾ ਖੂਹ ਸੀ ਉਸ ਤੋਂ ਔਰਤਾਂ ਪਾਣੀ ਕਿਉਂ ਭਰਿਆ ਕਰਦੀਆਂ ਸਨ ਤੇ ਪਾਤਸ਼ਾਹ ਉਹਨਾਂ ਘੜਿਆਂ ਨੂੰ ਕਿਉਂ ਤੋੜ ਦਿਆ ਕਰਦੇ ਸਨ। ਇਸ ਤੋਂ ਬਾਅਦ ਪਾਤਸ਼ਾਹ ਕੀ ਬਚਨ ਕਰਿਆ ਕਰਦੇ ਸਨ, ਆਓ ਆਪਾਂ ਆਪਣੀ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਚਪਨ ਦੇ ਸਮੇਂ ਇੱਕ ਗੰਗਾ ਨਦੀ ਦੇ ਕਿਨਾਰੇ ਉੱਤੇ ਸਾਧੂ ਰਿਹਾ ਕਰਦਾ ਸੀ ਜੋ ਕੋਹੜ ਦੇ ਨਾਲ ਬਹੁਤ ਸਾਲਾਂ ਤੋਂ ਪੀੜਤ ਸੀ। ਉਹ ਗੰਗਾ ਨਦੀ ਦੇ ਕਿਨਾਰੇ ਤਾਂ ਰਿਹਾ ਕਰਦਾ ਸੀ ਪਰ ਪਾਣੀ ਦੇ ਵਿੱਚ ਨਹੀਂ ਸੀ ਜਾਇਆ ਕਰਦਾ। ਉਹ ਉੱਥੇ ਹੀ ਬੈਠਾ ਪੀੜਾ ਦੇ ਨਾਲ ਹਾਏ ਹਾਏ ਕਰੀ ਜਾਇਆ ਕਰਦਾ ਸੀ। ਫਿਰ ਇੱਕ ਦਿਨ ਪਾਤਸ਼ਾਹ ਨੇ ਆਪਣੇ ਸੰਗੀ ਦੋਸਤਾਂ ਦੇ ਨਾਲ ਮਿਲ ਕੇ ਉਸ ਸਾਧੂ ਨੂੰ ਗੰਗਾ ਦਰਿਆ ਦੇ ਵਿੱਚ ਧੱਕਾ ਮਾਰ ਦਿੱਤਾ। ਸਾਧੂ ਜਦੋਂ ਦਰਿਆ ਦੇ ਵਿੱਚ ਡਿੱਗਾ ਤਾਂ ਉਹ ਬਹੁਤ ਜ਼ਿਆਦਾ ਰੋਣ ਕੁਰਲਾਉਣ ਲੱਗਾ ਅਤੇ ਅਪਸ਼ਬਦ ਵੀ ਬੋਲਣ ਲੱਗਾ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਨੂੰ। ਤੇ ਜਦੋਂ ਜ਼ੋਰ ਲਗਾਉਣ ਤੋਂ ਬਾਅਦ ਇਹ ਸਾਧੂ ਨਦੀ ਦੇ ਵਿੱਚੋਂ ਬਾਹਰ ਆਇਆ ਤਾਂ ਉਹ ਕੀ ਦੇਖਦਾ ਹੈ ਕਿ ਉਸ ਦਾ ਜੋ ਕੋਹੜ ਦਾ ਰੋਗ ਸੀ ਉਹ ਕੱਟਿਆ ਗਿਆ ਹੈ ਤੇ ਜੋ ਉਸ ਦਾ ਸਰੀਰ ਬਿਲਕੁਲ ਗਲ ਚੁੱਕਾ ਸੀ ਉਹ ਨਵਾਂ ਨਰੋਇਆ ਹੋ ਗਿਆ ਹੈ। ਇਹ ਚਮਤਕਾਰ ਦੇਖ ਕੇ ਇਹ ਸਾਧੂ ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਉੱਤੇ ਢਹਿ ਪੈਂਦਾ ਹੈ। ਇਸ ਤਰ੍ਹਾਂ ਹੀ ਪਾਤਸ਼ਾਹ ਇਸ ਸਾਧੂ ਨੂੰ ਤਾਰਦਿਆਂ ਹੋਇਆਂ ਇਸ ਤੋਂ ਬਾਅਦ ਇੱਕ ਨਗਰ ਦੇ ਵਿੱਚ ਬੀਬੀ ਰਿਹਾ ਕਰਦੀ ਸੀ ਜਿਸ ਦੀ ਉਮਰ ਬਹੁਤ ਜ਼ਿਆਦਾ ਬਿਰਧ ਸੀ ਤੇ ਉਸ ਦਾ ਕੋਈ ਵੀ ਸਹਾਰਾ ਨਹੀਂ ਸੀ। ਉਹ ਅਕਸਰ ਹੀ ਆਪਣੇ ਵਿਹੜੇ ਦੇ ਵਿੱਚ ਬੈਠ ਕੇ ਚਰਖਾ ਕੱਤਿਆ ਕਰਦੀ ਸੀ ਤੇ ਛੱਲੀਆਂ ਦਾ ਢੇਰ ਲਗਾ ਕੇ ਰੱਖਿਆ ਕਰਦੀ ਸੀ। ਬਜ਼ੁਰਗ ਉਮਰ ਹੋਣ ਕਰਕੇ ਉਹ ਬੀਬੀ ਜ਼ਿਆਦਾ ਚਰਖਾ ਨਹੀਂ ਸੀ ਕੱਤ ਸਕਿਆ ਕਰਦੀ। ਇਸੇ ਕਰਕੇ ਜਦੋਂ ਉਹ ਚਰਖਾ ਕੱਤਣਾ ਬੰਦ ਕਰ ਦਿੰਦੀ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਘਰ ਜਾਂਦੇ ਤੇ ਉਸ ਬਜ਼ੁਰਗ ਬੀਬੀ ਦੀਆਂ ਨਾਲੇ ਤਾਂ ਸਾਰੀਆਂ ਪੂਣੀਆਂ ਖਿਲਾਰ ਆਇਆ ਕਰਦੇ, ਨਾਲੇ ਜੋ ਛੱਲੀਆਂ ਦਾ ਢੇਰ ਹੋਇਆ ਕਰਦਾ ਸੀ ਉਸ ਨੂੰ ਖਿਲਾਰ ਆਇਆ ਕਰਦੇ। ਤੇ ਜਦੋਂ ਇਸ ਗੱਲ ਦੀ ਸ਼ਿਕਾਇਤ ਲੈ ਕੇ ਉਹ ਬਜ਼ੁਰਗ ਬੀਬੀ ਮਾਤਾ ਗੁਜਰ ਕੌਰ ਜੀ ਦੇ ਕੋਲ ਜਾਇਆ ਕਰਦੀ ਸੀ ਤਾਂ ਮਾਤਾ ਜੀ ਉਹਨਾਂ ਨੂੰ ਚੰਗਾ ਪੈਸਾ ਦੇ ਕੇ ਖੁਸ਼ ਕਰਕੇ ਵਾਪਸ ਮੋੜ ਦਿਆ ਕਰਦੀ ਸੀ। ਤੇ ਜਦੋਂ ਮਾਤਾ ਗੁਜਰ ਕੌਰ ਜੀ ਇਸ ਗੱਲ ਬਾਰੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਡਾਂਟਿਆ ਕਰਦੀ ਸੀ, ਝਿੜਕਿਆ ਕਰਦੀ ਸੀ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿ ਦਿੰਦੇ ਸਨ ਕਿ ਮੈਂ ਉਸ ਬਜ਼ੁਰਗ ਬੀਬੀ ਦੀਆਂ ਉਹ ਪੂਣੀਆਂ ਤੇ ਛੱਲੀਆਂ ਇਸ ਕਰਕੇ ਖਿਲਾਰਦਾ ਹਾਂ ਤਾਂ ਕਿ ਉਹਨਾਂ ਦੀ ਜੋ ਗਰੀਬੀ ਹੈ ਉਹ ਕੱਟੀ ਜਾਵੇ, ਕਿਉਂਕਿ ਜਦੋਂ ਉਹ ਬੀਬੀ ਤੁਹਾਡੇ ਕੋਲ ਸ਼ਿਕਾਇਤ ਲੈ ਕੇ ਆਉਂਦੀ ਹੈ ਤਾਂ ਤੁਸੀਂ ਉਹਨਾਂ ਨੂੰ ਚੋਖਾ ਧਨ ਦੇ ਕੇ ਵਾਪਸ ਮੋੜ ਦਿੰਦੇ ਹੋ। ਤੇ ਮਾਤਾ ਗੁਜਰ ਕੌਰ ਜੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਇਹਨਾਂ ਗੱਲਾਂ ਤੋਂ ਬਹੁਤ ਜ਼ਿਆਦਾ ਖੁਸ਼ ਹੋਇਆ ਕਰਦੀ ਸੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਿਸ ਮਹਿਲ ਦੇ ਵਿੱਚ ਰਿਹਾ ਕਰਦੇ ਸਨ ਉੱਥੇ ਇੱਕ ਖੂਹ ਹੋਇਆ ਕਰਦਾ ਸੀ ਜਿਸ ਦਾ ਪਾਣੀ ਬਹੁਤ ਜ਼ਿਆਦਾ ਮਿੱਠਾ ਅਤੇ ਬਹੁਤ ਜ਼ਿਆਦਾ ਸਾਫ਼ ਸੀ ਤੇ ਇਸ ਪਾਣੀ ਦੇ ਵਿੱਚ ਜੋ ਦਾਲ ਹੋਇਆ ਕਰਦੀ ਸੀ ਉਹ ਬਹੁਤ ਜ਼ਿਆਦਾ ਛੇਤੀ ਗਲਿਆ ਕਰਦੀ ਸੀ। ਹੁਣ ਸਾਰੇ ਮੁਹੱਲੇ ਦੇ ਵਿੱਚ ਹੋਰ ਕੋਈ ਖੂਹ ਨਾ ਹੋਣ ਕਰਕੇ ਲਾਗਲੇ ਘਰਾਂ ਦੀਆਂ ਸਾਰੀਆਂ ਬੀਬੀਆਂ ਖੂਹ ਉੱਤੋਂ ਪਾਣੀ ਭਰਨ ਲਈ ਇੱਥੇ ਹੀ ਆਇਆ ਕਰਦੀਆਂ ਸਨ। ਉਹਨਾਂ ਦੇ ਜੋ ਘੜੇ ਹੋਇਆ ਕਰਦੇ ਸਨ ਉਹ ਮਿੱਟੀ ਦੇ ਹੋਇਆ ਕਰਦੇ ਸਨ, ਕੱਚੇ ਹੋਇਆ ਕਰਦੇ ਸਨ।
ਜਦੋਂ ਉਹ ਬੀਬੀਆਂ ਪਾਣੀ ਭਰ ਕੇ ਵਾਪਸ ਜਾਣ ਲੱਗਿਆ ਕਰਦੀਆਂ ਸਨ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੀ ਗਲੇਲ ਦੇ ਨਾਲ ਨਿਸ਼ਾਨਾ ਲਾ ਕੇ ਉਹਨਾਂ ਦੇ ਮਟਕੇ ਤੋੜ ਦਿਆ ਕਰਦੇ ਸਨ। ਫਿਰ ਉਹ ਬੀਬੀਆਂ ਸ਼ਿਕਾਇਤ ਲੈ ਕੇ ਮਾਤਾ ਨਾਨਕੀ ਜੀ ਕੋਲ ਜਾਂ ਮਾਤਾ ਗੁਜਰ ਕੌਰ ਜੀ ਕੋਲ ਜਾਇਆ ਕਰਦੀਆਂ ਸਨ। ਫਿਰ ਮਾਤਾ ਜੀ ਉਹਨਾਂ ਨੂੰ ਨਾਲੇ ਤਾਂ ਦਿਲਾਸਾ ਦਿਆ ਕਰਦੇ ਸਨ, ਨਾਲੇ ਘੜੇ ਨਾਲੋਂ ਦੁੱਗਣੇ ਪੈਸੇ ਦੇ ਦਿਆ ਕਰਦੇ ਸਨ। ਤੇ ਫਿਰ ਉਹ ਬੀਬੀਆਂ ਇਸੇ ਗੱਲ ਤੇ ਹੀ ਖੁਸ਼ ਹੋ ਜਾਇਆ ਕਰਦੀਆਂ ਸਨ ਕਿ ਉਹਨਾਂ ਨੂੰ ਨਾਲੇ ਤਾਂ ਇੱਕ ਨਵਾਂ ਘੜਾ ਮਿਲ ਜਾਵੇਗਾ, ਨਾਲੇ ਉਸ ਵਿੱਚੋਂ ਮਾਇਆ ਬਚ ਜਾਵੇਗੀ। ਕਈ ਬੀਬੀਆਂ ਜਦੋਂ ਘੜਾ ਟੁੱਟਣ ਦੇ ਨਾਲ ਪਾਣੀ ਨਾਲ ਗਿੱਲੀਆਂ ਹੋ ਜਾਇਆ ਕਰਦੀਆਂ ਸਨ ਤਾਂ ਉਹ ਆ ਕੇ ਸ਼ਿਕਾਇਤ ਕਰਿਆ ਕਰਦੀਆਂ, ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਕਿਹਾ ਕਰਦੇ ਸਨ ਕਿ ਮੈਂ ਇਹ ਘੜੇ ਨਹੀਂ ਤੋੜੇ, ਬਲਕਿ ਤੁਹਾਡੀਆਂ ਕਿਸਮਤ ਦੇ ਘੜੇ ਫੋੜ ਦਿੱਤੇ ਹਨ। ਹੁਣ ਜੋ ਤੁਹਾਡੇ ਭਾਗ ਹਨ ਉਹ ਜਾਗ ਜਾਣਗੇ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ। ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦਾ, ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।